ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, sandhuboutique kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਉਹ ਸੂਟਾਂ 'ਤੇ, ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਆਪਣੀ ਫੈਬਰਿਕ ਆ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਇਹ, ਪੀਚ, ਡਾਰਕ ਪੀਚ ਕਲਰ ਹੈਗਾ। ਬਹੁਤ ਮਤਲਬ ਸੋਹਣਾ ਜਿਹਾ ਕਲਰ ਆ ਇਹ, ਪਿਆਰਾ ਜਿਹਾ ਕਲਰ ਹੈਗਾ। ਤੇ ਟੈਬੀ 'ਚ ਆਪਾਂ ਕੋਈ ਮਰਜ਼ੀ ਕਲਰ ਡਾਈ ਕਰਵਾ ਸਕਦੇ ਹਾਂਗੇ, ਆਪਾਂ ਨੂੰ ਕੋਈ ਏਦਾਂ ਪ੍ਰੋਬਲਮ ਨਹੀਂ ਹੁੰਦੀ ਹੈਗੀ। ਕਰੇਪ 'ਚ, ਟੈਬੀ 'ਚ ਹਨਾ, ਜੋ ਵੀ ਆਪਾਂ ਕਲਰ ਚਾਹੀਏ ਆਪਾਂ ਉਹੀ ਡਾਈ ਕਰਵਾ ਸਕਦੇ ਹਾਂ। ਇਹ ਆਪਾਂ ਸਾਰਾ ਹੈਂਡ ਵਰਕ 'ਚ ਜਿਹੜਾ ਸੂਟ ਹੈਗਾ ਆਪਾਂ ਤਿਆਰ ਕਰਵਾਇਆ ਹੈਗਾ, ਸਾਰਾ ਟੋਟਲ ਹੈਂਡ ਦੇ ਵਿੱਚ ਦੇਖੋ ਤਿਆਰ ਹੈਗਾ। ਐਦਾਂ ਇਹਦੇ ਬੂਟੀ ਆਊਗੀ ਸਾਰੀ ਸ਼ਰਟ ਦੇ ਉੱਪਰ, ਸਾਰੀ ਸ਼ਰਟ ਤੇ ਬੂਟੀ ਆ ਗਈ। ਤੇ ਇਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਦਾ ਵਰਕ ਆ ਗਿਆ, ਐਦਾਂ ਜਾਲ ਵਾਲਾ ਬਾਂਹ ਦਾ ਵਰਕ ਹੈਗਾ। ਤੇ ਉਦਾਂ ਹੀ ਦੇਖੋ ਸੇਮ ਬਾਟਮ ਤੇ ਵਰਕ ਆ, ਆਹ ਵਾਲਾ ਸਾਰਾ ਜਾਲ ਵਾਲਾ ਹੀ ਇਹਦੀ ਬਾਟਮ ਤੇ ਵਰਕ ਆ ਜਾਊਗਾ। ਸੇਮ ਵਰਕ ਨਾਲ ਹੀ ਆਪਣਾ ਇਦਾਂ ਤਿਆਰ ਹੋਇਆ ਹੈਗਾ। ਦੇਖੋ ਇਹ ਇਹ ਵਾਲਾ ਸ਼ਰਟ ਤੇ ਬੂਟੀ ਤੇ ਬਾਂਹ ਤੇ ਜਾਲ ਵਾਲਾ ਵਰਕ ਤੇ ਬਾਟਮ ਤੇ ਜਾਲ ਵਾਲਾ ਵਰਕ। ਤੇ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਹੈਗਾ ਪਿਓਰ ਕਮਲ ਚਨੂਨ ਦਾ ਦੁਪੱਟਾ ਕਰਵਾਇਆ ਹੈਗਾ ਆਪਾਂ ਨੇ, ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਫੋਰ ਸਾਈਡ ਆਪਾਂ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਇਹ ਵਾਲਾ ਸੂਟ ਆਪਾਂ ਗ੍ਰੀਨ ਕਲਰ ਦੇ ਉੱਪਰ ਰੈਡੀ ਕਰਵਾਇਆ ਸੀਗਾ, ਉਹਦਾ ਆਪਣਾ ਦੁਪੱਟਾ ਵੀ ਸਾਰਾ ਜਾਲ ਵਾਲਾ ਸੀਗਾ। ਅਸੀਂ ਤੁਹਾਨੂੰ ਫੋਟੋ ਲਾ ਕੇ ਦਿਖਾ ਦਾਂਗੇ। ਸੇਮ ਆਪਾਂ ਉਹਦੇ ਨਾਲ ਦਾ ਹੀ ਤਿਆਰ ਕਰਵਾਇਆ, ਬਸ ਦੁਪੱਟੇ ਦਾ ਜਿਹੜਾ ਵਰਕ ਆ ਇਹ ਕਸਟਮਰ ਨੇ ਆਪਣਾ ਕੱਟ ਕਰਵਾਤਾ, ਬਾਕੀ ਸਾਰਾ ਆਪਣਾ ਸੇਮ ਵਰਕ ਹੀ ਹੋਇਆਗਾ ਉਹਦਾ। ਤੇ ਤੁਸੀਂ ਵੀ ਆਪਣਾ ਇੱਦਾਂ ਦੁਪੱਟੇ ਦਾ ਵਰਕ ਕੱਟ ਕਰਵਾ ਸਕਦੇ ਹੋਗੇ ਹਨਾ, ਜੇਕਰ ਤੁਸੀਂ ਆਪਣਾ ਇਦਾਂ ਹੀ ਤਿਆਰ ਕਰਵਾਉਣਾਗਾ ਪਿਓਰ ਔਰਗੈਂਜਾ ਦੁਪੱਟੇ ਦੇ ਨਾਲ, ਜਾਲ ਵਾਲਾ ਦੁਪੱਟਾ ਇਹਦੇ ਨਾਲ ਬਣਵਾ ਕੇ ਨਾ, ਤਾਂ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ ਫੈਬਰਿਕ ਦੀ, ਕਲਰ ਦੀ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਟੈਬੀ ਸਿਲਕ ਫੈਬਰਿਕ ਦਾ ਆਪਣਾ ਸੂਟ ਹੈਗਾ, ਟੈਬੀ ਸਿਲਕ ਦਾ ਸੂਟ ਹੈਗਾ ਤੇ ਆਪਣਾ ਕਾਫੀ ਸੋਹਣਾ ਕਲਰ ਆ ਇਹ, ਨਾ ਤਾਂ ਮਜੈਂਟਾ ਹੈਗਾ ਨਾ ਰੈੱਡ ਹੈਗਾ, ਕੈਰਟ ਮਜੈਂਟਾ ਜੀ ਟੋਨ ਜੀ ਇਹਦੀ। ਕੈਮਰੇ ਦੇ ਵਿੱਚ ਨਹੀਂ ਇਹ ਸਹੀ ਆਉਂਦਾ ਕਲਰ, ਕੈਮਰੇ ਦੇ ਵਿੱਚ ਤਾਂ ਹੋਰ ਹੀ ਕਲਰ ਆ ਰਿਹਾ ਹੈਗਾ। ਵੈਸੇ ਇਹ ਕਾਫੀ ਸੋਹਣਾ ਕਲਰ ਹੈਗਾ। ਦੇਖੋ, ਇਹ ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਤਿਆਰ ਕਰਵਾਇਆ ਹੈਗਾ। ਕਿੰਨਾ ਸੋਹਣਾ ਵਰਕ ਦੇਖੋ ਇਹਦੀ ਆਪਣੀ ਨੈਕ ਤੇ ਹੋਇਆ ਹੈਗਾ, ਕਾਫੀ ਹੈਵੀ ਵਰਕ ਹੋਇਆ ਹੈ ਨੈਕ ਤੇ, ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ ਆਪਣਾ ਸੂਟ ਇਹ। ਤੇ ਆਹ ਦੇਖੋ ਵੀ ਸ਼ੇਪ ਜਿਹਦਾ ਨੈਕ ਤੇ ਸਾਰਾ ਆਪਣਾ ਜਿਹੜਾ ਮਟੀਰੀਅਲ ਆ, ਗੋਟਾ ਪੱਤੀ ਵਗੈਰਾ ਵੀ ਯੂਜ਼ ਹੋਈ ਹੋਈ ਹੈਗੀ ਤੇ ਕੱਟ ਦਾਣਾ, ਸਿੱਪੀ ਸਤਾਰਾ ਵਗੈਰਾ ਸਾਰਾ ਲੱਗਿਆ ਹੋਇਆ ਵਿੱਚ। ਐਦਾਂ ਹੀ ਆਪਣੇ ਬੂਟੀ ਆਊਗੀ ਤੇ ਐਦਾਂ ਜਿਹੜੇ ਤਿੰਨ ਫਲਾਰ ਨੇਗੇ ਇਹ ਘੇਰੇ ਦੇ ਉੱਪਰ ਆਉਣਗੇ। ਆਹ ਵਾਲੇ ਤਿੰਨ ਫਲਾਰ ਬਣੇ ਹੋਏ ਨੇ, ਕੋਈ ਘੇਰੇ ਦੀ ਵੇਲ ਵਗੈਰਾ ਨਹੀਂ ਹੈਗੇ, ਥੋੜਾ ਡਿਫਰੈਂਟ ਜਿਹਾ ਵਰਕ ਆ। ਦੇਖੋ ਆਪਣਾ ਐਦਾਂ ਇਹ ਜਿਹੜਾ ਵਰਕ ਹੈਗਾ ਇਹ ਆਪਣਾ ਆਜੂਗਾ ਘੇਰੇ ਦੇ ਉੱਪਰ ਤੇ ਇਹ ਆ ਗਿਆ ਆਪਣੀ ਵੀ ਸ਼ੇਪ ਨੈਕ ਦੇ ਉੱਪਰ ਵਰਕ। ਹਾਂਜੀ, ਇੱਧਰ ਦੇਖੋ ਆਪਣਾ ਬਾਜੂ ਦਾ ਵਰਕ ਹੈਗਾ, ਆਹ ਵਾਲਾ ਆਪਣਾ ਬਾਂਹ ਦੇ ਉੱਪਰ ਵਰਕ ਆ ਗਿਆ। ਸਾਰੀ ਆਪਣੀ ਬਾਂਹ ਦੇ ਉੱਪਰ ਦੇਖੋ ਇਦਾਂ ਮੋਤੀ ਨਾਲ ਫਿਨਿਸ਼ਿੰਗ ਹੋਈ ਹੋਈ ਹੈਗੀ ਸਾਰੇ ਉੱਪਰ, ਜਿਵੇਂ ਆਪਣੀ ਸ਼ਰਟ 'ਚ ਹੈਗੀ ਤੇ ਨੀਚੇ ਇਹਦੇ ਬੇਲ ਆ ਗਈ, ਇਹ ਬਾਂਹ ਦਾ ਵਰਕ ਹੈਗਾ। ਤੇ ਇੱਧਰ ਆਪਣੀ ਇਹ ਸ਼ਰਟ ਦਾ ਵਰਕ ਆ ਗਿਆ, ਆਹ ਵਾਲਾ ਸ਼ਰਟ ਦਾ ਵਰਕ ਆ ਗਿਆ ਤੇ ਇੱਧਰ ਆ ਗਿਆ ਆਪਣਾ ਇਹ ਨੈਕ ਦਾ ਵਰਕ। ਤੇ ਇਹਦੀ ਬਾਟਮ ਆ ਜਿਹੜੀ ਨਾਲ ਆਪਾਂ ਨੇ ਮੈਚਿੰਗ ਰੱਖੀ ਆ, ਆਫ ਵਾਈਟ ਕਲਰ ਦੀ ਆਪਣੀ ਦੇਖੋ ਬਾਟਮ ਆ ਗਈ। ਬਾਟਮ ਦੀਆਂ ਮੂਰੀਆਂ ਦੇ ਉੱਪਰ ਦੇਖੋ ਇਦਾਂ ਵਰਕ ਹੋਇਆ ਹੈਗਾ। ਇਹ ਤੁਹਾਨੂੰ ਫੋਟੋ ਲਾ ਕੇ ਵੀ ਅਸੀਂ ਦਿਖਾ ਦਾਂਗੇ। ਸੂਟ ਜਿੱਦਾਂ ਭੈਣ ਨੇ ਆਪਾਂ ਨੂੰ ਫੋਟੋ ਸੈਂਡ ਕੀਤੀ ਸੀ, ਆਪਾਂ ਉਦਾਂ ਹੀ ਤਿਆਰ ਕਰਵਾ ਕੇ ਦਿੱਤਾ ਹੈਗਾ। ਉਹਦੇ ਨਾਲ ਆਫ ਵਾਈਟ he bottom ਲੱਗੀ ਹੋਈ ਸੀ। ਤੁਸੀਂ ਚਾਹੋ ਤਾਂ ਆਪਣਾ ਇਹ ਸਾਰਾ ਆਲ ਓਵਰ ਕਰਾ ਸਕਦੇ ਹੋਗੇ, ਆਲ ਓਵਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣੂ। ਇੱਕ ਤੁਸੀਂ ਕਾਫੀ ਪਹਿਲਾਂ ਸਾਡੀ ਵੀਡੀਓ ਦੇਖੀ ਹੋਊਗੀ, ਅਸੀਂ ਸਾਰਾ ਸੂਟ ਹੀ ਇਦਾਂ ਬਣਾਇਆ ਹੋਇਆ ਸੀਗਾ ਇਹ ਆਲ ਓਵਰ ਹੀ, ਇਹਨਾਂ ਨੇ ਆਪਣਾ ਮੈਚਿੰਗ ਬਣਾ ਲਿਆ। ਇਹ ਇਹੀ ਇਹ ਡਿਜ਼ਾਈਨ ਆਪਾਂ ਸਾਰੇ ਆਲ ਓਵਰ ਤਿਆਰ ਕੀਤਾ ਹੋਇਆ ਸੀਗਾ ਤੇ ਇਹ ਮੈਚਿੰਗ ਨਾਲ ਆਫ ਵਾਈਟ ਕਲਰ the bottom ਆ ਤੇ ਬਾਟਮ ਦੇ ਮੂਹਰੇ ਦੇਖੋ ਕਾਫੀ ਵਰਕ ਆ ਗਿਆ, ਸਾਰਾ ਆਪਣਾ ਟੋਟਲ ਹੈਂਡ 'ਚ ਤਿਆਰ ਹੋਇਆ ਹੈਗਾ। ਤੇ ਨਾਲ ਆਪਾਂ ਨੇ ਡਿਜ਼ਾਈਨਰ ਦੁਪੱਟਾ ਦੇਖੋ ਇਹਦੇ ਰੈਡੀ ਕਰਵਾਇਆ ਹੈਗਾ। ਇਹ ਔਰਗੈਂਜ਼ਾ ਦੇ ਲਾਈਨਿੰਗ ਵਾਲਾ ਦੁਪੱਟਾ ਹੈਗਾ। ਡਿਜ਼ਾਈਨਰ ਦੁਪੱਟੇ ਆਪਾਂ ਨੂੰ ਇਦਾਂ ਮਿਲ ਜਾਂਦੇ ਨੇ, ਆਪਾਂ ਇਹਨੂੰ ਡਾਈ ਕਰਵਾ ਲੈਣਾ ਹੈਗੇ। ਤੇ ਇਹ ਆਪਾਂ ਡਿਜ਼ਾਈਨਰ ਦੁਪੱਟਾ ਦੇਖੋ ਨਾਲ ਇਹਦੇ ਰੈਡੀ ਕੀਤਾ। ਤੁਸੀਂ ਆਪਣਾ ਪਿਓਰ ਚਨੂਨ, ਔਰਗੈਂਜ਼ਾ, ਕਮਲ ਚਨੂਨ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਹ ਕਰਵਾ ਸਕਦੇ ਹੋਗੇ। ਕਾਫੀ ਸੋਹਣਾ ਡਿਫਰੈਂਟ ਲੁੱਕ ਨਾਲ ਆਪਣਾ ਡਿਜ਼ਾਈਨਰ ਸੂਟ ਜਿਹੜਾ ਤਿਆਰ ਹੋਇਆਗਾ। ਤੁਸੀਂ ਆਪਣਾ ਆਲ ਓਵਰ ਕਰਾਓ, ਕਿਸੇ ਹੋਰ ਫੈਬਰਿਕ 'ਚ ਕਰਵਾਓ, ਮੈਚਿੰਗ ਕਰਵਾਓ, ਕੰਟਰਾਸਟ ਦੁਪੱਟੇ ਦਾ ਰੱਖਣਾ ਨਾ ਜਿਵੇਂ ਉਹ ਮੈਂ ਰੱਖ ਸਕਦੇ ਹੋਗੇ, ਜਿਵੇਂ ਤੁਹਾਨੂੰ ਪਸੰਦ ਆ ਆਪਣੀ ਚੋਇਸ ਦੇ ਅਕੋਰਡਿੰਗ ਸੂਟ ਜਿਹੜਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ ਤੇ ਇਹਦਾ ਪਿੰਕ ਕਲਰ ਹੈਗਾ, ਪੀਚ ਪਿੰਕ ਕਲਰ ਹੈ ਇਹਦਾ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਬਹੁਤ ਪਿਆਰਾ ਜਿਹਾ ਸੋਹਣਾ ਜਿਹਾ ਇਹਦਾ ਕਲਰ ਹੈਗਾ ਤੇ ਵਰਕ ਆ ਜਿਹੜਾ ਪੂਰਾ ਡਿਫਰੈਂਟ ਹੋਇਆ ਹੈਗਾ। ਦੇਖੋ ਇਹਦਾ ਇਹ ਵਾਲਾ ਦੇਖੋ ਗਲੇ ਤੇ ਵਰਕ ਆ ਗਿਆ ਇਦਾਂ, ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਹੋਇਆ। ਦੇਖੋ ਆਹ ਵਾਲੇ ਜਿਹੜਾ ਵਰਕ ਹੈਗਾ ਥ੍ਰੈਡ ਵਾਲਾ ਨਾ, ਆਹ ਜਿਹੜੇ ਗੰਢਾਂ ਜਿਹੇ ਵੱਜਦੇ ਹੁੰਦੇ ਨੇ, ਇਹ 'ਚ ਕਾਫੀ ਮਤਲਬ ਮਿਹਨਤ ਦਾ ਕੰਮ ਹੁੰਦਾ ਹੁੰਦਾਗਾ ਇਹ ਇਹ ਇੰਨਾ ਸੌਖਾ ਨਹੀਂ ਹੁੰਦਾ ਹੁੰਦਾ। ਦੇਖੋ ਕਾਫੀ ਮਤਲਬ ਇਹਦੇ ਮਿਹਨਤ ਲੱਗੀ ਹੋਈ ਹੈ ਸੂਟ ਦੇ ਉੱਪਰ, ਸਾਰਾ ਟੋਟਲ ਹੈਂਡ ਦੇ ਵਿੱਚ ਹੀ ਇਹ ਸੂਟ ਜਿਹੜਾ ਤਿਆਰ ਹੋਇਆ ਹੈਗਾ। ਇਹ ਨੈਕ ਦਾ ਵਰਕ ਆ ਗਿਆ ਇਦਾਂ ਰਾਉਂਡ ਸ਼ੇਪ ਦੇ ਵਿੱਚ ਤੇ ਆਹ ਵਾਲਾ ਦੇਖੋ, ਇਹਦਾ ਘੇਰੇ ਦਾ ਵਰਕ ਹੈਗਾ। ਘੇਰੇ ਦਾ ਵਰਕ ਪੂਰਾ ਹੈਵੀ ਹੈ। ਦੇਖੋ, ਇਹਦਾ ਘੇਰੇ ਤੇ ਪੂਰਾ ਐਦਾਂ ਆਪਣੇ ਨਾ ਪੱਲੇ ਦੇ ਉੱਪਰ ਕਾਫੀ ਵਧੀਆ ਬਾਰਡਰ ਬਣਿਆ ਹੋਇਆ ਹੈਗਾ ਵੱਡਾ ਸਾਰਾ। ਦੇਖੋ, ਐਦਾਂ ਆਪਣਾ ਦਬਕਾ ਵਗੈਰਾ ਯੂਜ਼ ਹੋਇਆ ਹੈਗਾ। ਦਬਕੇ ਦਾ ਵਰਕ ਸਾਰਾ ਟੋਟਲ ਦਬਕੇ ਦਾ ਵਰਕ ਹੋਇਆ ਹੈ ਇਹਦੇ ਵਿੱਚ। ਟੋਟਲ ਹੈਂਡ ਦੇ ਵਿੱਚ ਆਪਣਾ ਤਿਆਰ ਹੋਇਆ ਹੈਗਾ। ਥ੍ਰੈਡ ਨੇ ਜਿਹੜੇ ਇਹਦੇ ਵਿੱਚ ਬਸ ਆਪਣਾ ਸ਼ਰਦਈ ਜਿਹਾ ਥ੍ਰੈਡ ਯੂਜ਼ ਕੀਤਾ ਗਿਆ ਹੈਗਾ ਤੇ ਇੱਕ ਆਪਣਾ ਜਿਹੜਾ ਇਹਦੇ ਨਾਲ ਦੇ ਹੀ ਸ਼ੇਡ ਡਾਰਕ ਤੇ ਲਾਈਟ ਕਰਕੇ ਉਦਾਂ ਪਾਏ ਗਏ ਨੇਗੇ ਇਹਦੇ ਵਿੱਚ ਸਾਰਾ। ਇਹ ਜਿਹੜਾ ਆਹ ਜਿਹੜਾ ਥ੍ਰੈਡ ਵਾਲਾ ਵਰਕ ਹੈ, ਇਹ ਵੀ ਆਪਣਾ ਹੱਥ ਨਾਲ ਹੀ ਹੋਇਆ ਹੈ, ਕੋਈ ਮਸ਼ੀਨ ਵਗੈਰਾ ਦਾ ਵਰਕ ਨਹੀਂ ਹੈਗਾ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਸੂਟ ਆ। ਦੇਖੋ, ਇਹ ਪੱਲੇ ਵਾਲਾ ਵਰਕ ਆ ਗਿਆ, ਇੱਧਰ ਬਾਂਹ ਦਾ ਵਰਕ ਆ ਗਿਆ ਇਹਦਾ। ਆਹ ਵਾਲਾ ਬਾਂਹ ਦਾ ਹੈਗਾ ਤੇ ਇਹ ਵਾਲਾ ਦੇਖੋ, ਇਹਦੀ ਬਾਟਮ ਤੇ ਵਰਕ ਆ ਗਿਆ ਐਦਾਂ ਗਾ। ਇਹ ਉੱਪਰ ਨੂੰ ਜਾਊਗਾ ਐਦਾਂ। ਇਹ ਪੈਂਟ ਪਲਾਜੋ ਵਾਲਾ ਵਰਕ, ਕਿਉਂਕਿ ਚਾਰ ਥਾਵਾਂ ਤੇ ਵਰਕ ਹੁੰਦਾ ਹੁੰਦਾ ਪੈਂਟ ਪਲਾਜੋ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਚਾਰ ਪੱਲਿਆਂ ਦੇ ਉੱਪਰ ਵਰਕ ਹੁੰਦਾ ਹੁੰਦਾ ਹੈਗਾ। ਤੇ ਇਹ ਵਾਲਾ ਦੇਖੋ, ਆਪਾਂ ਪੈਂਟ ਪਲਾਜੋ ਤੇ ਵੀ ਕਰਾ ਸਕਦੇ ਆਂਗੇ, ਸਟ੍ਰੇਟ ਬਾਟਮ ਤੇ ਵੀ, ਪਟਿਆਲਾ ਸਲਵਾਰ ਦਾ ਵੀ, ਜਿਵੇਂ ਤੁਹਾਨੂੰ ਪਸੰਦ ਆ, ਜਿਹੜੇ ਕੁਝ ਤੁਸੀਂ ਵੀਅਰ ਕਰਦੇ ਹੋ ਨਾ, ਉੱਦਾਂ ਕਰਵਾ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਆਪਣਾ ਸੂਟ ਹੈਗਾ। ਦੇਖੋ, ਇਹ ਵਾਲਾ ਸਾਰਾ ਬਣਿਆ ਹੋਇਆ ਹੈਗਾ ਡਿਜ਼ਾਈਨ ਸਾਰਾ। ਦੇਖੋ, ਆਪਣਾ ਟੋਟਲ ਹੈਂਡ ਦੇ ਵਿੱਚ ਸੂਟ ਆ ਜਿਹੜਾ ਤਿਆਰ ਹੋਇਆ ਹੈਗਾ। ਟੈਬੀ ਸਿਲਕ ਤੇ ਆਪਣਾ ਤਿਆਰ ਕਰਿਆ। ਟੈਬੀ ਸਿਲਕ ਵੀ ਆਪਣੀ ਬਹੁਤ ਵਧੀਆ ਫੈਬਰਿਕ ਹੈਗੀ ਹੈ ਨਾ। ਕਾਫੀ ਸਾਰੇ ਸੂਟ ਤੁਸੀਂ ਪਾਰਟੀ ਵੇਅਰ ਸਾਡੇ ਟੈਬੀ ਸਿਲਕ ਤੇ ਹੀ ਜ਼ਿਆਦਾਤਰ ਤਿਆਰ ਕੀਤੇ ਹੋਏ ਤੁਹਾਨੂੰ ਮਿਲਦੇ ਨੇਗੇ, ਕਿਉਂਕਿ ਟੈਬੀ ਸਿਲਕ ਇੱਕ ਐਦਾਂ ਦਾ ਫੈਬਰਿਕ ਹੈਗਾ ਜਿਹਨੂੰ ਆਪਾਂ ਘਰ ਦੇ ਵਿੱਚ ਵਾਸ਼ ਕਰ ਸਕਦੇ ਹਾਂ ਤੇ ਨਾ ਚੜ੍ਹਨ ਦੀ ਨਾ ਸਿੱਜਣ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਜਿਵੇਂ ਆਪਣਾ ਪਲੇਟਸ ਵਗੈਰਾ ਸਿੱਜ ਜਾਂਦੇ ਨੇ, ਇਹਦੇ ਇਹਦੀ ਟੈਬੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਵੇਂ ਤੁਸੀਂ ਚਾਹੋ ਆਪਣਾ ਟੈਬੀ ਤੇ ਵਧੀਆ ਪਾਰਟੀ ਵੇਅਰ ਸੂਟ ਜਿਵੇਂ ਚਾਹੋ, ਜਿੱਦਾਂ ਹੈ ਵੀ ਹਨਾ, ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਹੈ, ਆਪਣੀ ਸਿਮਰ ਟਿਸ਼ੂ ਦੀ ਫੈਬਰਿਕ ਹੈਗੀ। ਸਿਮਰ ਟਿਸ਼ੂ ਦੀ ਫੈਬਰਿਕ ਆ ਤੇ ਬਹੁਤ ਸੋਹਣਾ ਲਾਈਟ ਜਿਹਾ ਪਰਪਲ ਕਲਰ ਹੈ ਇਹਦਾ। ਲਾਈਟ ਜਿਹਾ ਕਲਰ ਹੈਗਾ, ਜ਼ਿਆਦਾ ਡਾਰਕ ਕਲਰ ਨਹੀਂ, ਕਿਉਂਕਿ ਸ਼ਿਮਰ ਦੇ ਵਿੱਚ ਆਪਾਂ ਨੂੰ ਜ਼ਿਆਦਾ ਜੇ ਕਲਰ ਕੋਈ ਹੁੰਦਾ ਤਾਂ ਜ਼ਿਆਦਾ ਹੀ ਬ੍ਰਾਈਟ ਹੁੰਦਾ ਹੈਗਾ, ਨਹੀਂ ਆਪਾਂ ਨੂੰ ਮੀਡੀਅਮ ਜਿਹੇ ਸ਼ੇਡ ਮਿਲਦੇ ਹੁੰਦੇ ਨੇ ਇਹਦੇ ਵਿੱਚ। ਦੇਖੋ, ਇਹ ਆਪਾਂ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਇਦਾਂ। ਇਹ ਵਾਲਾ ਆਪਾਂ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਆ। ਵੀ ਸ਼ੇਪ ਨੈਕ ਬਣੀ ਹੋਈ ਹੈ ਇਹਦੀ। ਮੋਤੀ ਦੀ ਫਿਨਿਸ਼ਿੰਗ ਜ਼ਿਆਦਾ ਗਈ, ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ, ਸਾਰੀ ਮੋਤੀ ਦਾ ਕੰਮ ਆ ਵੈਸੇ ਸਾਰਾ। ਦੇਖੋ, ਇਦਾਂ ਵੀ ਸ਼ੇਪ ਨੈਕ ਆ ਗਈ ਤੇ ਸੈਂਟਰ ਪੈਨਲ ਸੈਂਟਰ ਪੈਨਲ ਇਹਦੀ ਸ਼ਰਟ ਦੇ ਫਰੰਟ ਦੇ ਫਰੰਟ ਫਰੰਟ ਸਾਈਡ ਵੀ ਆਉਣਗੇ ਤੇ ਇਹਦੇ ਬੈਕ ਸਾਈਡ ਵੀ ਆਪਾਂ ਨੂੰ ਜਿਹੜੇ ਸੈਂਟਰ ਪੈਨਲ ਨੇ ਮਿਲਣਗੇ। ਦੇਖੋ, ਇਹਦਾ ਬੈਕ ਸਾਈਡ ਸ਼ਰਟ ਦੇ ਸੈਂਟਰ ਪੈਨਲ ਨੇ ਤੇ ਫਰੰਟ ਸਾਈਡ ਨੇ। ਬਾਕੀ ਉਹ ਤੁਹਾਡੀ ਆਪਣੀ ਚੁਆਇਸ ਆ, ਜੇ ਤੁਸੀਂ ਇਕੱਲੇ ਫਰੰਟ ਦੇ ਉੱਪਰ ਸੈਂਟਰ ਪੈਨਲ ਲੈਣੇ ਨੇਗੇ, ਬੈਕ ਸਾਈਡ ਤੁਸੀਂ ਕੱਟ ਵੀ ਕਰਵਾ ਸਕਦੇ ਹੋ। ਬਾਕੀ ਇਹਦੇ ਬਾਂਹ ਦੇ ਉੱਪਰ ਤੁਹਾਨੂੰ ਵਰਕ ਦਿਖਾਉਣੇ ਹੈਗੇ। ਬਾਂਹ ਦੇ ਉੱਪਰ ਵਰਕ ਦੇਖੋ ਇਦਾਂ ਸਾਰੇ, ਜਿਵੇਂ ਸੈਂਟਰ ਪੈਨਲ ਨੇਗੇ, ਦੇਖੋ ਲੰਬੇ ਰੋਟ ਤੇ ਐਦਾਂ ਆਪਣੀ ਬਾਂਹ ਤੇ ਹਨਾ। ਜੇ ਤੁਸੀਂ ਐਦਾਂ ਹਨਾ ਇਕੱਲੀ ਬਾਂਹ ਦੀ ਮੂਹਰੀ ਦੇ ਉੱਪਰ ਕਰਵਾਉਣਾ, ਮੂਹਰੀ ਦੇ ਉੱਪਰ ਵੀ ਕਰਵਾ ਸਕਦੇ ਹੋ। ਇਹ ਆਪਣੀ ਬਾਂਹ ਤੇ ਇਸ ਤਰ੍ਹਾਂ ਵਰਕ ਆ ਜਾਊਗਾ ਸਾਰਾ ਐਦਾਂ।
ਲੰਬੇ ਲੋਟ ਤੇ ਇਹਦਾ ਵਰਕ ਆ ਜੂਗਾ ਸਾਰਾ। ਤੁਸੀਂ ਆਪਣੀ ਕੱਲੀ ਮੂਹਰੀ ਤੇ ਵਰਕ ਕਰਵਾਉਣਾ, ਇਹ ਵਾਲੀ ਵੇਲ ਮੂਹਰੀ ਤੇ ਕਰਵਾਉਣੀ, ਉਹਦਾ ਵੀ ਕਰਵਾ ਸਕਦੇ ਹੋ। ਬਾਕੀ ਬਾਟਮ ਤੇ ਐਡ ਕਰਵਾਉਣਾ, ਬਾਟਮ ਤੇ ਵੀ ਆਪਣਾ ਨਾਲ ਦਾ ਵਰਕ ਐਡ ਕਰਵਾ ਸਕਦੇ ਹੋਗੇ। ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਤਿਆਰ ਕਰਵਾਇਆ। ਤੁਸੀਂ ਭਾਵੇਂ ਆਪਣਾ ਆਰੀ ਦਾ ਕਰਵਾਓ, ਮਸ਼ੀਨ ਦਾ ਕਰਵਾਓ, ਕਿਉਂਕਿ ਸਿਮਰ ਟਿਸ਼ੂ ਇਦਾਂ ਦਾ ਫੈਬਰਿਕ ਹੈ ਤੇ ਆਪਾਂ ਜੋ ਵੀ ਵਰਕ ਕਰਾਵਾਂਗੇ ਵਧੀਆ ਹੀ ਲੱਗੂਗਾ ਇਹਦੇ ਤੇ। ਸਾਰੇ ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੁੰਦੀ ਹੁੰਦੀ ਹੈ। ਨਾਲ ਹੀ ਦੇਖੋ ਸਿਮਰ ਟਿਸ਼ੂ ਦਾ ਦੁਪੱਟਾ ਹੈਗਾ ਇਹਦੇ, ਆਪਾਂ ਕੋਈ ਹੋਰ ਦੁਪੱਟਾ ਨਹੀਂ ਤਿਆਰ ਕਰਵਾਇਆ ਹੈਗਾ, ਸਿਮਰ ਟਿਸ਼ੂ ਦਾ ਦੁਪੱਟਾ ਹੈਗਾ ਤੇ ਇਹਦਾ ਆਪਾਂ ਗੋਲਡਨ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਬਾਕੀ ਸਾਰੇ ਲੇਅਰਾਂ ਵਗੈਰਾ ਨੇ ਦੇਖੋ ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਆਪਾਂ ਨੇ ਲੇਅਰਾਂ ਪਾਈਆਂ ਨੇ। ਬਹੁਤ ਸੋਹਣਾ ਦੇਖੋ ਆਪਣਾ ਦੁਪੱਟਾ ਤਿਆਰ ਹੋਇਆਗਾ। ਤੁਸੀਂ ਇਹਦੇ ਨਾਲ ਜੇ ਤੁਸੀਂ ਹਨਾ, ਮੈਂ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਵੀ ਇਹਦੇ ਨਾਲ ਜੇ ਆਪਾਂ ਕੋਈ ਚਨੂਨ ਵਗੈਰਾ ਦਾ ਜਾਂ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਉਣਾ ਤਾਂ ਉਹਦਾ ਕਲਰ ਦਾ ਡਿਫਰੈਂਸ ਜ਼ਰੂਰ ਰਹਿੰਦਾ ਹੁੰਦਾਗਾ। ਇਹ ਨਹੀਂ ਹੁੰਦਾ ਹੈਗਾ ਬਿਲਕੁਲ ਨਾਲ ਦਾ ਕਲਰ ਬਣ ਜਾਊਗਾ। ਜਾਂ ਤਾਂ ਤੁਸੀਂ ਇਹਦੇ ਨਾਲ ਦਾ ਸੂਟ ਦੁਪੱਟਾ ਹੀ ਲੈ ਸਕਦੇ ਹੋ ਟਿਸ਼ੂ ਦਾ ਹਨਾ, ਜਾਂ ਫਿਰ ਤੁਸੀਂ ਇਹਦੀ ਬਾਟਮ ਆ ਜਿਹੜੀ ਨਾਲ ਕਰੀਪ ਵਗੈਰਾ ਦੀ ਲਗਵਾ ਲਓ ਹਨਾ, ਫਿਰ ਜਿਹੜਾ ਕਲਰ ਹੁੰਦਾਗਾ ਉਹ ਸਲਵਾਰ ਦਾ ਤੇ ਦੁਪੱਟੇ ਦਾ ਦੋਨਾਂ ਦਾ ਸੇਮ ਹੋ ਜਾਂਦਾ। ਫਿਰ ਆਪਾਂ ਨੂੰ ਇਹ ਅਲੱਗ ਕਲਰ ਨਹੀਂ ਲੱਗਦਾ, ਫੀਲ ਨਹੀਂ ਹੁੰਦਾ ਹੁੰਦਾ ਵੀ ਇਹ ਅਲੱਗ ਦਾ ਕਲਰ ਆ। ਫਿਰ ਉਹਦੇ ਨਾਲ ਭਾਵੇਂ ਤੁਸੀਂ ਆਪਣਾ ਚਨੂਨ ਦਾ ਦੁਪੱਟਾ ਕਰੋ, ਭਾਵੇਂ ਔਰਗੈਂਜ਼ਾ ਕਰਾਓ, ਕੋਈ ਮਰਜ਼ੀ ਕਰਵਾਓ। ਬਹੁਤ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ। ਇਹਦੇ ਵਿੱਚ ਆਪਾਂ ਨੂੰ ਕਲਰ ਆਪਸ਼ਨ ਕਾਫੀ ਹੁੰਦੀ ਹੈਗੀ। ਤੁਸੀਂ ਸਾਡੇ ਤੋਂ ਕਲਰ ਸੈਂਡ ਕਰਵਾ ਕੇ ਕਿਸੇ ਵੀ ਕਲਰ ਦੇ ਉੱਪਰ ਸੇਮ ਡਿਜ਼ਾਈਨ ਦੇ ਨਾਲ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ ਹਨਾ, ਕਿ ਜਿੱਦਾਂ ਤੁਸੀਂ ਚਾਹੋ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।